ਨਕਸ਼ਾ ਤੇ ਵਿਅਕਤੀਆਂ ਵੱਲੋਂ ਇੱਕ ਨੌਜਵਾਨ ਦਾ ਤੇਜ਼ ਤਾਰ ਹਥਿਆਰਾ ਨਾਲ ਕਤਲ ਕਰ ਦਿੱਤਾ ਗਿਆ ਹੈ ਜਿਸ ਦੀ ਪਛਾਣ ਮਨਜੀਤ ਸਿੰਘ ਚਾਲੀ ਪੁੱਤਰ ਗੁਰਨਾਮ ਸਿੰਘ ਵਾਸੀ ਪਿੰਨ ਨੂਰਪੁਰ ਜਨੂਹਾ ਵਜੋਂ ਹੋਈ ਹੈ ਇਸ ਸਬੰਧੀ ਮ੍ਰਿਤਕ ਦੇ ਪਰਾਸਰਬਜੀਤ ਸਿੰਘ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਚ ਦੱਸਿਆ ਕਿ ਉਸ ਦਾ ਪਰਾਰਾਜ ਮਿਸਤਰੀ ਦਾ ਕੰਮ ਕਰਦਾ ਸੀ ਤੇ ਬੀਤੇ ਦਿਨ ਤੋਂ ਲਾਪਤਾ ਸੀ ਅੱਜ ਜਿਵੇਂ ਹੀ ਉਸ ਦੀ ਭਾਲ ਕੀਤੀ ਤਾਂ ਮਨਜੀਤ ਸਿੰਘ ਪੰਡਾਲਬੇਟ ਦੇ ਹਸਪਤਾਲ ਨੇੜੇ ਮ੍ਰਿਤਕ ਪਾਇਆ ਗਿਆ ਘਟਨਾ ਸਥਾਨ ਤੇ ਪਹੁੰਚੇ ਪੁਲਿਸ ਥਾੜਾ ਟਿਲਵਾ ਮੁਖੀ ਸੁਖਵੀਰ ਸਿੰਘ ਨੇ ਦੱਸਿਆ ਕਿ ਘਟਨਾ ਸਥਾਨ ਨੇੜੇੋਂ ਸੀਸੀਟੀਵੀ ਤਸਵੀਰਾਂ ਨੂੰ ਖੰਡਾਲਿਆ ਜਾ ਰਿਹਾ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਮ੍ਰਿਤਕ ਮਨਜੀਤ ਸਿੰਘ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤੀ ਹੈ। ਪੋਸਟਮਾਰਟਮ ਤੋਂ ਬਾਅਦ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗੇਗਾ। ਪਰ ਉਸੇਯੋਗ ਸੂਤਰਾ ਮੁਤਾਬਕ ਇਹ ਕਤਲ ਪ੍ਰੇਮ ਸੰਬੰਧਾਂ ਨੂੰ ਲੈ ਕੇ ਕੀਤਾ ਗਿਆ ਹੈ। ਬੇਟੀ ਜਿਹੜੇ ਨੌਜਵਾਨ ਦਾ ਕਤਲ ਹੋਇਆ ਤੁਹਾਡੇ ਕੀ ਲੱਗਦੇ ਸੀਗੇ? ਉਹ ਮੇਰੇ ਹਸਬੰਦ ਸੀ। ਕੀ ਨੌਸੀ ਇਹਨਾਂ ਦਾ? ਜੀ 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 ਕਿੰਨੀ ਕੁ ਮਰ ਸੀਗੀ ਮਰੋਦੀ ਹੁੰਨੀ ਆ ਮੇਰੇ ਸਹੁਰੇ ਨਾਲ 45 ਸਾਲ ਤੱਕ ਰਹੀ ਆ 40 46 ਸਾਲ ਤੱਕ ਜੀ ਹਾਂ ਕੁਝ ਜਾਣਕਾਰੀ ਤੁਹਾਨੂੰ ਮਿਲੀ ਆ ਉਹਦਾ ਕਤਲ ਕਿਵੇਂ ਹੋਇਆ ਔਰ ਕਿਹਨਾਂ ਲੋਕ ਕੀਤਾ ਗਿਆ ਨਹੀਂ ਮੈਨੂੰ ਨਹੀਂ ਆ ਜਤਾ ਤੱਕ ਘਰ ਚ ਕਿਵੇਂ ਤੁਹਾਡੇ ਉਹਦਾ ਨਾਲ ਸੰਬੰਧ ਕਿਦਾਂ ਦੇ ਕੋਈ ਕਲੇਸ਼ ਰਹਿੰਦਾ ਸੀਗਾ ਮੇਰੇ ਨਾਲ ਹੀ ਲੜਿਆ ਸੀਗਾ ਔਰ ਤਾਂ ਕੋਈ ਨਹੀਂ ਸੀ ਮੈਂਨੇ ਲੜਦਾ ਸੀਗਾ ਲੜਾਈ ਦਾ ਕੀ ਕਾਰਨ ਸੀਗੇ ਉਹ ਰੋਈਦਾ ਦਿਨ ਅਚਾਪਾ ਪਤਾ ਕਰਕੇ ਲੜਦਾ ਸੀਗਾ ਝਗੜਦਾ ਰਹਿੰਦਾ ਸੀਗਾ ਪਰਿਵਾਰ ਨੂੰ ਕਿਸੇ ਤੇ ਸ਼ੱਕ ਆ? ਨਹੀਂ ਸ਼ੱਕ ਨਹੀਂ ਆ ਪਰ ਇਹ ਆ ਮੈਨਾਂ ਹੀ ਜ਼ਿਆਦਾ ਮੈਨਾਂ ਹੀ ਲੜਦਾ ਸੀ ਮੈਨਾਂ ਹੀ ਲੜ ਕੇ ਘਰੋਂ ਨਿਕਲ ਜਾਂਦਾ ਸੀਗਾ ਨਹੀਂ ਉਹਨਾਂ ਦਾ ਕਤਲ ਹੋਇਆ ਵਾ ਤੁਹਾਨੂੰ ਪਰਿਵਾਰ ਨੂੰ ਕਿਸੇ ਤੇ ਸ਼ੱਕ ਹੋਵੇ? ਮੈਨੂੰ ਤੇ ਨਿਤ ਪਰਿਵਾਰ ਨੂੰ ਹੁਣ ਪਤਾ ਨਹੀਂ ਹੋਵੇਗਾ ਕਿ ਇੱਦਾਂ ਤਾਂ ਪਤਾ ਨਹੀਂ ਮੈਨੂੰ ਕਿਉਂਕਿ ਜਿੱਥੇ ਤੱਕ ਮੈਨੂੰ ਆ ਮੈਂਨੇ ਲੜ ਕੇ ਗਿਆ ਵਾ ਬਾਕੀ ਦਾ ਮੈਨੂੰ ਨਹੀਂ ਕੁਝ ਪਤਾ ਤੁਹਾਡੇ ਕੋਲ ਕਦੀ ਉਹਨਾਂ ਨੇ ਜ਼ਿਕਰ ਕੀਤਾ ਹੋਵੇ ਵੀ ਮੈਨੂੰ ਫਲਾਣੇ ਬੰਦੇ ਤੋਂ ਡਾਰਿਆ ਇਦਾਂ ਨੇ ਮੈਨੂੰ ਨੇ ਕਦੀ ਕਿਹਾ ਸੀ ਤੁਹਾਨੂੰ ਅੱਜ ਕਿਵੇਂ ਪਤਾ ਲੱਗਾ ਅੱਜ ਵੀ ਮੈਨੂੰ ਮਗਰ ਫੋਨ ਗਿਆ ਵਾ ਮੈਂ ਉੱਥੇ ਲੱਗੀ ਹੋਈ ਫਿਰ ਪੀਲੇ ਫੈਕਟਰੀ ਚ ਗਈ ਮੈਨੂੰ ਉੱਥੇ ਫੋਨ ਗਿਆ ਵਾ ਵੀ ਇਦਾਂ ਇਦਾਂ ਕਰਕੇ ਕਾਲਾ ਵੜਦਤਾ ਵਾ ਪਰ ਵੀ ਨੂੰ ਉੱਥੇ ਵੀ ਸੱਚਾਈ ਨਹੀਂ ਦੱਸੀ ਉਹ ਤੋਂ ਮੈਨੂੰ ਉਦਾਂ ਹੀ ਕਹਿ ਕੇ ਕੱਲਿਆ ਵੀ ਠੀਕ ਨਹੀਂਗਾ ਤੁਸੀਂ ਗੇਰ ਪਾਸ ਲਾਓ ਤਾਂ ਘਰੇ ਚਲ ਜਾਓ ਪੁਲਿਸ ਤੋਂ ਕੀ ਮੰਗ ਕਰਦੇ ਆ ਪੁਲਿਸ ਤੋਂ ਮੈਂ ਇਹ ਹੀ ਮੰਗ ਕਰਦੀ ਆ ਵੀ ਜੋ ਵੀ ਚਲ ਹੋਇਆ ਵਾ ਮਾਫ ਕੀਤਾ ਜਾਵੇ ਵੀ ਮੈਂ ਆਪਣੇ ਛੋਟੇ ਛੋਟੇ ਬੱਚੇ ਪਾਲਦੀ ਆ ਮੈਂ ਆਪਣੇ ਕੰਮ ਕਰਕੇ ਬੱਚੇ ਪਾਲਦੀ ਆ ਕਿਉਂਕਿ ਮੇਰੇ ਬੱਚੇ ਰੋਲਦੇ ਹੋ ਜਾਣ ਨਹੀਂ ਜੀ ਤੁਹਾਡਾ ਕੋਈ ਦੋਸ਼ ਹੀ ਨਹੀਂ ਗਾ ਫਿਰ ਤੁਸੀਂ ਮਾਫੀ ਕਿਸ ਗੱਲ ਦੀ ਮੰਗਦੇ ਆ ਕਿਉਂਕਿ ਮੈਨੂੰ ਪਤਾ ਵਾ ਨਾ ਫਿਰ ਵੀ ਤੁਹਾਨੂੰ ਪਤਾ ਆ ਜਦੋਂ ਗੱਲ ਝੂਠੀਆਂ ਸੁੱਚੀਆਂ ਗੱਲਾਂ ਕਈ ਜੜ ਕੇ ਦਫੇ ਵੀ ਫਸਾਈ ਦਿੰਦੇ ਆ ਨਹੀਂ ਐਵੇਂ ਪੁਲਿਸ ਕਿਸੇ ਨੂੰ ਧੱਕਾ ਨਹੀਂ ਕਰਦੀ ਜੇਕਰ ਤੁਸੀਂ ਤਰ ਕਿਸੇ ਦੇ ਸ਼ੱਕ ਹੈ ਤਾਂ ਤੁਸੀਂ ਉਹਦਾ ਨਾਮ ਜਿਹੜਾ ਪੁਲਿਸ ਨੂੰ ਦੱਸ ਸਕਦੇ ਆ ਨਹੀਂ ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਨੌਜਵਾਨ ਕੋਈ ਤਰੀ ਉਮਰ ਕਰੀਬ 40 ਸਾਲ ਉਹਦੀ ਡੈਡ ਬੋਡੀ ਪਈ ਹੈ ਜਿਸ ਤੇ ਅਸੀਂ ਮੈਂ ਆਪਣੀ ਟੀਮ ਨਾਲ ਇੱਥੇ ਪਹੁੰਚਿਆ ਜਿਸ ਤੇ ਪਿੰਡ ਆ ਕੇ ਪਤਾ ਕੀਤਾ ਵੀ ਇਹ ਮਨਜੀਤ ਸਿੰਘ ਸਨੋ ਗੁਰਨਾਵ ਸਿੰਘ ਜਿਹੜਾ ਪਿੰਡ ਨੂਰਪੁਰ ਜਨੂਆ ਉਥੋਂ ਦਾ ਰਹਿਣ ਵਾਲਾ ਇਹ ਜਿਸ ਦੇ ਸਰੀਰ ਤੇ ਕਾਫੀ ਸੱਟਾਂ ਵਜੀਆਂ ਨੇ ਲੱਗਦਾ ਜਿਵੇਂ ਕਿਸੇ ਨੇ ਕਤਲ ਕੀਤਾ ਤੇ ਅਸੀਂ ਇਹਦਾ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਵੱਖ-ਵੱਖ ਤਰ੍ਹਾਂਾਂ ਤਹਿਤ ਬਣਦੀ ਜਿਹੜੀ ਐਫਆਰ ਦਰਜ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਤੇ ਤਫਤੀਸ਼ ਕਰਕੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਊਗਾ ਤੇ ਕਤਲ ਦੇ ਕਾਰਨ ਕੋਈ ਸਾਹਮਣੇ ਆਏ ਨਹੀਂ ਦੇਖੋ ਹਲੇ ਦੀ ਤਫਤੀਸ਼ ਚੱਲ ਰਹੀ ਹੈ ਉਹ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਕੇ ਅਗਲੀ ਕਾਰਵਾਈ ਕਰਾਂਗੇ ਸ਼ੁਕਰੀਆ ਜੀ